ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਓ ਦਰ ਮੰਨ ਲਿਆ ਸੋਹਣੀ ਜੋੜੀ, ਬਣ ਗਿਆ ਪੋਨੇ ਸ਼ਾਹ ਜਗਰਾਵਾਂ ਵਾਲਿਆ ਸੱਚਿਆਂ ਗੁਰੂਆਂ ਦਾ। ਉਹ ਜਿਹੜਾ ਲਾਉਂਦਾ ਪੱਤਾਂ ਤੇ ਬੇੜਾ ਜੀ ਘਾਟਾਂ ਦਾ ਵਾਸੀ
ਜਾਣ ਕੇ।
ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ
ਜਾਣ ਕੇ। ਮੈਂ
ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਮੈਂ ਦਰ ਮੱਲਿਆ
ਤੇਰਾ ਜੀ ਘਾਟਾਂ ਦਾ
ਵਾਸੀ ਜਾਣ ਕੇ।
ਓ ਦੁਨੀਆ ਤੇਰਾ ਬਾਗ ਬਗੀਚਾ, ਤੂੰ ਮਾਲੀ ਬਾਗਾਂ ਦਾ। ਸੋਹਣੀ ਕੁਰਸੀ ਵਾਲਿਓ, ਰੱਖ ਲੋ ਬਾਗਾਂ ਦੀਆਂ ਰਾਖੀਆਂ। ਤੁਹਾਡੇ ਬਾਗਾਂ ਦੇ ਬੂਟਿਆਂ ਦਾ ਫਲ ਫੁੱਲ ਡਿੱਗ ਕੇ ਕੁਮਲਾਵੇ ਨਾ। ਤੂੰ ਮਾਰ ਵਿੱਚ ਬਾਗਾਂ ਦੇ ਗੇੜਾ ਜੀ ਘਾਟਾਂ ਦਾ
ਵਾਸੀ ਜਾਣ ਕੇ।
ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ
ਜਾਣ ਕੇ।
ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ
ਵਾਸੀ ਜਾਣ ਕੇ।
ਓ ਬੜੇ ਦਰਵੇਸ਼ ਵੇਖੇ ਜਾਮਨ ਮੇਰਿਆ, ਖੇਡਦੇ ਸੀ ਹੱਕ ਤੇ ਸੱਚ ਦੀਆਂ ਸੌਖੀ ਹਾਲਤਾਂ। ਬੈਠੇ ਦਰਵੇਸ਼ ਵਿੱਚ ਸੰਗਤਾਂ ਦੇ, ਗੱਲਾਂ ਦੱਸਦੇ ਸੀ ਅਗਲੇ ਪਾਸਿਆਂ ਦੀਆਂ। ਜਿਨ੍ਹਾਂ ਨੂੰ ਜਲਵਾ ਪੈਂਦਾ ਸੀ ਧਰਮੀਆਂ
ਤੇਰਾ ਜੀ ਘਾਟਾਂ ਦਾ
ਵਾਸੀ ਜਾਣ ਕੇ।
ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਓ ਸਤਿਗੁਰ ਜੀ ਚੱਕ ਦਿਓ ਖੁਸ਼ਕੀਆਂ, ਕੁਹਾੜੀਆਂ, ਬਿਮਾਰੀਆਂ ਕੱਲ ਪੈਦਾਵਾਰ ਤੋਂ। ਕਿਸੇ ਜੋਕਰੀਆਂ ਛੱਡਿਓ ਨਾ, ਤੁਹਾਡਾ ਬਾਗ ਨੂੰ ਕਦੇ ਦੁੱਖ ਰੋਗ ਲੱਗੇ ਨਾ। ਚੱਕ ਦਿਓ ਜਨਮੋ ਜਨਮ ਦਾ
ਹਨੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਮੈਂ ਦਰ ਮੱਲਿਆ
ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਓ ਸੋਹਣੀ ਕੁਰਸੀ ਵਾਲਿਆ ਤੇ ਮਾਪਿਓ, ਅਸੀਂ ਕਰੀਆਂ ਹੁੰਦੀਆਂ ਨੇਕ ਕਮਾਈਆਂ, ਕਦੇ ਦੁੱਖ ਰੋਗ ਸਾਨੂੰ ਲੱਗਦੇ ਹੀ ਨਾ। ਸਦਾ ਰਹਿੰਦੇ ਮਾਪਿਓ ਤੁਹਾਡੀਆਂ ਬੁੱਕਲਾਂ ਵਿੱਚ, ਸਦਾ ਮੌਜਾਂ ਮਾਣਦੇ ਹੈ, ਕਦੇ ਪੈਂਦਾ ਨਾ ਵਿਛੋੜਾ।
ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਓ ਜਿਵੇਂ ਆਨੰਦਪੁਰ ਦੀਆਂ ਗਲੀਆਂ ਉਡੀਕਦੀਆਂ ਸੱਜਣੋ ਦਸਵਿਆਂ ਗੁਰੂਆਂ ਨੂੰ, ਓਵੇਂ ਦਿਉਲਪੁਰੀ ਦੀਆਂ ਗਲੀਆਂ ਉਡੀਕਦੀਆਂ ਵੀਰੋ ਬਾਬੇ ਆਤਮੇ ਨੂੰ। ਕਦੋਂ ਆਉਣਾ ਹੋਊਗਾ ਧਰਮੀਆਂ
ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਮੈਂ ਦਰ ਮੱਲਿਆ
ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਓ ਰੋਕੇ ਰੁਕ ਸਕਦੇ ਨਾ ਹੋਕੇ ਲਾਉਣ ਤੋਂ ਤੁਹਾਡੀਆਂ ਵਿੱਚ ਮਾਪਿਓ ਸੰਗਤਾਂ ਦੇ। ਓ ਮੂੰਹ ਲੈ ਕੇ ਵਿੱਚ ਬੁੱਕਲਾਂ ਦੇ ਭੁੱਬਾਂ ਮਾਰ ਕੇ ਰੋਂਦੇ, ਬੁਰਾਈ ਕਿਸੇ ਤੋਂ ਵਿਰਦੇ ਨਾ। ਜਦੋਂ ਚੇਤਾ ਆਉਂਦਾ ਧਰਮੀਆਂ
ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਓ ਮਾਲੀ ਨੇ ਫੁੱਲ ਤੋੜਿਆ, ਸੋਗ ਪਿਆ ਬੁਲਬੁਲ ਨੂੰ। ਦਿਲ ਦੀਆਂ ਗੁੱਝਣੇ ਵਾਲੇ ਮਾਪੇ ਥਿਆਉਂਦੇ ਨੀ ਓਏ ਸੱਜਣੋ, ਭਾਲੇ ਲੱਖ ਕਰੋੜਾਂ ਮੁੱਲ ਨੂੰ। ਜਿਹੜੇ ਲਾਉਂਦੇ ਪੱਤਾਂ ਨਾ ਤੇ
ਬੇੜਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਓ ਅਸੀਂ ਤਾਂ ਸੋਹਣੀ ਕੁਰਸੀ ਵਾਲਿਓ ਮਾਰੀਆਂ ਦੁੱਖਾਂ ਰੋਗਾਂ ਦੀਆਂ, ਓਏ ਮਾਪਿਓ ਤੁਹਾਨੂੰ ਵਿਸਰ ਗਏ। ਪਰ ਤੁਹਾਡੇ ਵਿਸਰਿਆਂ ਤੋਂ ਸਾਡਾ ਪਲ ਪੂਰਾ ਹੋਣਾ ਨੀ। ਜਾਂ ਤਾਂ ਕੋਲੇ ਰੱਖ ਲਿਓ ਜਾਂ ਕੋਲੇ ਰਹਿ ਪਿਓ, ਹਵਾ ਤੇਜ਼ ਵਗਦੀ, ਕਲਯੁਗ ਦੀ ਕੁਛ ਮੱਤ ਨਾ ਜੀਵਾਂ ਦੇ।
ਕਿਤੇ ਕਲਜੁਗ ਨਾ
ਖਵਾ ਦੇ ਗੇੜਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਓ ਜੇ ਵਿੱਚ ਅਗਲੇ ਪਾਸਿਆਂ ਦੇ ਪੁੱਛ ਲੈ ਕੌਣ ਗੁਰੂ ਤੇਰਾ, ਓ ਮੈਂ ਹੋਕਾ ਲਾ ਦੂੰ ਵਿੱਚ ਅਗਲਿਆਂ ਪਾਸਿਆਂ ਦੇ, ਨਾਮ ਗੁਰਾਂ ਦਾ ਜਰਨੈਲ ਸਿਉਂ ਪਾਤਸ਼ਾਹ ਜਰਨੈਲਾਂ।